ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਨੀਂਬੂ ਤੇ ਮਿਰਚ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਹ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰਦੇ ਹੋ ਤਾਂ ਇਹ ਤੁਹਾਡੇ ਘਰ ਪਰਿਵਾਰ ਦੇ ਉੱਪਰ ਪੈ ਰਹੇ ਮਾੜੇ ਪ੍ਰਭਾਵਾਂ ਤੋਂ ਤੁਹਾਨੂੰ ਬਚਾਵੇਗਾ, ਤੁਹਾਡੀਆਂ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੇ ਜਿਹੜੀਆਂ ਉਹਨਾਂ ਨੂੰ ਦੂਰ ਕਰ ਦੇਵੇਗਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਇਸ ਉਪਾਅ ਨੂੰ ਕਿਹੜੇ ਤਰੀਕੇ ਦੇ ਅਨੁਸਾਰ ਕਦੋਂ ਤੇ ਕਿਵੇਂ ਕਰ ਸਕਦੇ ਹਾਂ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਜੇਕਰ ਤੁਸੀਂ ਚੰਦਰ ਗ੍ਰਹਿਣ ਤੋਂ ਦੂਸਰੇ ਦਿਨ ਆਪਣੇ ਘਰ ਦੇ ਵਿੱਚ ਕਰ ਲੈਂਦੇ ਹੋ ਤਾਂ ਇਹ ਤੁਹਾਡੇ ਘਰ ਜਾਂ ਪਰਿਵਾਰ ਦੇ ਉੱਪਰ ਪਏ ਹੋਏ ਗ੍ਰਹਿਣ ਦੇ ਮਾੜੇ ਪ੍ਰਭਾਵਾਂ ਨੂੰ ਦੂਰ ਕਰੇਗਾ, ਗ੍ਰਹਿਣ ਤੋਂ ਬਚਾਵੇਗਾ। ਤੇ ਚੰਦਰ ਗ੍ਰਹਿਣ ਤੇ ਨਿੰਬੂ ਤੇ ਮਿਰਚ ਲਟਕਾਉਣ ਦੀ ਪਰੰਪਰਾ ਹੁਣ ਤੋਂ ਹੀ ਨਹੀਂ, ਸਗੋਂ ਪੁਰਾਣੇ ਸਮੇਂ ਤੋਂ ਚੱਲੀ ਆ ਰਹੀ ਹੈ। ਜੇਕਰ ਤੁਸੀਂ ਗ੍ਰਹਿਣ ਤੋਂ ਪਹਿਲਾਂ ਆਪਣੇ ਘਰ ਦੇ ਦਰਵਾਜ਼ੇ ਤੇ ਨਿੰਬੂ ਤੇ ਮਿਰਚ ਨੂੰ ਲਟਕਾਉਂਦੇ ਹੋ ਤਾਂ ਇਹ ਹੋਰ ਵੀ ਵਧੀਆ ਹੋਵੇਗਾ। ਅਸੀਂ ਚੰਦਰ ਗ੍ਰਹਿਣ ਵਾਲੇ ਦਿਨ ਆਪਣੀਆਂ ਦੁਕਾਨਾਂ ਦੇ ਸਾਹਮਣੇ ਨਿੰਬੂ ਤੇ ਮਿਰਚ ਕਿਉਂ ਲਟਕਾਉਣੇ ਆ? ਕਿਉਂਕਿ ਚੰਦਰ ਗ੍ਰਹਿਣ ਵਾਲੇ ਦਿਨ ਕੀ ਕਰਨਾ ਜ਼ਿਆਦਾਤਰ ਲੋਕ ਇਸ ਬਾਰੇ ਨਹੀਂ ਜਾਣਦੇ। ਜ਼ਿਆਦਾਤਰ ਲੋਕ ਇਹੀ ਸੋਚਦੇ ਆ ਕਿ ਘਰ ਦੇ ਬਾਹਰ ਨਿੰਬੂ ਤੇ ਮਿਰਚ ਲਟਕਾਉਣ ਦੇ ਨਾਲ ਬੁਰੀ ਨਜ਼ਰ ਤੋਂ ਵੀ ਬਚਿਆ ਜਾ ਸਕਦਾ ਹੈ, ਤੇ ਇਹ ਕੁਝ ਹੱਦ ਤੱਕ ਬਿਲਕੁਲ ਸਹੀ ਵੀ ਹੈ, ਪਰ ਪੂਰੇ ਤਰੀਕੇ ਦੇ ਨਾਲ ਸੱਚ ਨਹੀਂ ਹੈ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦੱਸਾਂਗੇ। ਤੁਹਾਨੂੰ ਆਪਣੇ ਘਰ ਦੇ ਬਾਹਰ ਨਿੰਬੂ ਤੇ ਮਿਰਚ ਜ਼ਰੂਰ ਲਟਕਾਉਣੀ ਚਾਹੀਦੀ ਹੈ। ਘਰ ਦੇ ਬਾਹਰ ਨਿੰਬੂ ਮਿਰਚ ਕਿਉਂ ਰੱਖੀ ਜਾਂਦੀ ਹੈ ਤੇ ਮੈਂ ਤੁਹਾਨੂੰ ਇਸ ਨੂੰ ਰੱਖਣ ਦੇ ਫਾਇਦੇ ਵੀ ਦੱਸਣ ਜਾ ਰਹੀ ਹਾਂ। ਜਦੋਂ ਅਲਕਸ਼ਮੀ ਤੇ ਮਾਤਾ ਲਕਸ਼ਮੀ ਦੋਵੇਂ ਇੱਕੋ ਸਮਾਨ ਇਕੱਠੇ ਹੁੰਦੇ ਨੇ, ਜਿਵੇਂ ਕਿ ਸਾਉਣ ਦੇ ਸਮੇਂ ਹਰ ਵਿਅਕਤੀ ਦੇ ਦਰਵਾਜ਼ੇ ਤੇ ਮੰਨੋ ਜਾਂ ਨਾ ਮੰਨੋ ਉਹਨਾਂ ਦੇ ਆਉਣ ਦਾ ਕੋਈ ਨਿਸ਼ਚਿਤ ਸਮਾਂ ਨਹੀਂ ਹੁੰਦਾ, ਤਾਂ ਲਕਸ਼ਮੀ ਤੇ ਅਲਕਸ਼ਮੀ ਦੋਵੇਂ ਹਰ ਵਿਅਕਤੀ ਦੇ ਦਰਵਾਜ਼ੇ ਤੇ ਇਕੱਠੇ ਹੁੰਦੇ ਨੇ। ਤੇ ਧਿਆਨ ਦੇ ਨਾਲ ਸੁਣੋ, ਜਿਸ ਦੇ ਦਰਵਾਜ਼ੇ ਤੇ ਨਿੰਬੂ ਜਾਂ ਫਿਰ ਮਿਰਚ ਲਟਕਦੀ ਹੈ, ਅਲਕਸ਼ਮੀ ਇਸ ਨੂੰ ਖਾਂਦੀ ਹੈ, ਕਿਉਂਕਿ ਨਿੰਬੂ ਤੇ ਮਿਰਚ ਉਸ ਦਾ ਮਨਪਸੰਦ ਭੋਜਨ ਏ। ਮਿਰਚ ਖਾਣ ਤੋਂ ਬਾਅਦ ਉਹ ਉਸ ਦੇ ਘਰ ਦੇ ਦਰਵਾਜ਼ੇ ਤੋਂ ਵਾਪਸ ਚਲੀ ਜਾਂਦੀ ਹੈ, ਕਿਉਂਕਿ ਨਿੰਬੂ ਤੇ ਮਿਰਚ ਅਲਕਸ਼ਮੀ ਦਾ ਮਨਪਸੰਦ ਭੋਜਨ ਨੇ ਤੇ ਉਸ ਨੂੰ ਉੱਥੇ ਰੱਖਣ ਦੇ ਲਈ ਇੱਕ ਬਹੁਤ ਹੀ ਸ਼ਕਤੀਸ਼ਾਲੀ ਤਰੀਕਾ, ਜਿਸ ਘਰ ਦੇ ਵਿੱਚ ਮਿੱਠੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਨੇ, ਮਾਤਾ ਲਕਸ਼ਮੀ ਉਸ ਘਰ ਦੇ ਵਿੱਚ ਪ੍ਰਵੇਸ਼ ਕਰਦੀ ਹੈ। ਤੇ ਇੱਕ ਤਰ੍ਹਾਂ ਨਾਲ ਪਰਮਾਤਮਾ ਨੇ ਦੁਨੀਆ ਦੇ ਹਰ ਵਿਅਕਤੀ ਤੇ ਇੱਕ ਤਰ੍ਹਾਂ ਦੀ ਪਾਬੰਦੀ ਲਗਾਈ ਏ। ਅਸੀਂ ਕਹਿ ਸਕਦੇ ਹਾਂ ਕਿ ਉਸਨੇ ਹਰ ਵਿਅਕਤੀ ਤੇ ਇੱਕ ਸੀਮਾ ਤੈਅ ਕੀਤੀ ਏ। ਅਸਲ ਵਿੱਚ ਲਕਸ਼ਮਣ ਰੇਖਾ ਕੀ ਸੀ? ਮਾਤਾ ਸੀਤਾ ਨੇ ਰੇਖਾ ਪਾਰ ਕੀਤੀ। ਕਹਿਣ ਦਾ ਭਾਵ ਜੇਕਰ ਤੁਸੀਂ ਸੀਮਾ ਪਾਰ ਕਰਦੇ ਹੋ ਤਾਂ ਇਸ ਦੁਨੀਆ ਦੇ ਵਿੱਚ ਹਰ ਚੀਜ਼ ਦੀ ਇੱਕ ਸੀਮਾ ਹੁੰਦੀ ਹੈ। ਇਸੇ ਤਰ੍ਹਾਂ ਅਲਕਸ਼ਮੀ ਕਿਹੜੇ ਘਰ ਦੇ ਵਿੱਚ ਪ੍ਰਵੇਸ਼ ਕਰਦੀ ਹੈ? ਜਿੱਥੇ ਨਿੰਬੂ ਤੇ ਮਿਰਚ ਨਹੀਂ ਟੰਗੀ ਜਾਂਦੀ। ਇਸੇ ਲਈ ਅੱਜ ਵੀ ਕਿਹਾ ਜਾਂਦਾ ਹੈ ਕਿ ਘਰ ਦੇ ਵਿੱਚ ਨਿੰਬੂ ਤੇ ਮਿਰਚ ਇਕੱਠੇ ਨਹੀਂ ਰੱਖਣੇ ਚਾਹੀਦੇ। ਐਗਜ਼ਾਮਪਲ ਦੇ ਤੌਰ ਤੇ ਜੇਕਰ ਤੁਸੀਂ ਆਪਣੇ ਫਰਿੱਜ ਦੇ ਵਿੱਚ ਇੱਕੋ ਟੋਕਰੀ ਦੇ ਵਿੱਚ ਨਿੰਬੂ ਤੇ ਮਿਰਚ ਇਕੱਠੇ ਰੱਖਣੇ ਹੋ ਤਾਂ ਗਰੀਬੀ ਤੁਹਾਡੇ ਘਰ ਨੂੰ ਘੇਰ ਲੈਂਦੀ ਹੈ। ਤੇ ਗਰੀਬੀ ਦੇ ਨਾਲ ਕੀ ਆਉਂਦਾ ਏ? ਹੁਣ ਤੁਸੀਂ ਸੁਣੋ ਧਿਆਨ ਦੇ ਨਾਲ, ਗਰੀਬੀ ਦੇ ਪੁੱਤਰ ਦੁੱਖ ਤੇ ਦਰਦ ਹੁੰਦੇ ਨੇ। ਤੁਸੀਂ ਦੁੱਖ ਤੇ ਦਰਦ ਜ਼ਰੂਰ ਦੇਖਿਆ ਹੋਵੇਗਾ। ਜੇ ਲੋਕ ਗਰੀਬ ਹਨ ਉਹ ਵੀ ਦੁੱਖ ਤੇ ਦਰਦ ਤੋਂ ਪੀੜਤ ਹਨ। ਸਾਨੂੰ ਘਰ ਦੇ ਬਾਹਰ ਨਿੰਬੂ ਤੇ ਮਿਰਚ ਕਿਵੇਂ ਲਟਕਾਉਣੇ ਚਾਹੀਦੇ ਨੇ, ਇਹ ਜਾਣਨਾ ਵੀ ਜ਼ਰੂਰੀ ਹੈ ਕਿ ਇਸ ਨੂੰ ਪਵਿੱਤਰ ਕੀਤਾ ਜਾਣਾ ਚਾਹੀਦਾ ਹੈ ਤਾਂ ਜੋ ਤੁਸੀਂ ਲੋਕ ਇਸ ਦਾ ਪੂਰਾ ਲਾਭ ਪ੍ਰਾਪਤ ਕਰ ਸਕੋ। ਪਹਿਲਾਂ ਜੇਕਰ ਤੁਸੀਂ ਘਰ ਦੇ ਬਾਹਰ ਨਿੰਬੂ ਤੇ ਮਿਰਚ ਲਟਕਾਉਂਦੇ ਹੋ ਤਾਂ ਇਹ ਤੁਹਾਨੂੰ ਗਰੀਬੀ ਤੋਂ ਬਚਾਏਗਾ, ਜਿਸ ਨੂੰ ਬੋਲਚਾਲ ਦੀ ਭਾਸ਼ਾ ਦੇ ਵਿੱਚ ਗਰੀਬੀ ਕਿਹਾ ਜਾਂਦਾ। ਇਹ ਤੁਹਾਨੂੰ ਦੁੱਖ ਬਿਮਾਰੀ ਤੋਂ ਵੀ ਬਚਾਵੇਗਾ, ਜਿਸ ਨੂੰ ਦੁੱਖ ਕਿਹਾ ਜਾਂਦਾ ਹੈ, ਕਿਉਂਕਿ ਨਿੰਬੂ ਮਿਰਚ ਵਿੱਚ ਬਹੁਤ ਸ਼ਕਤੀ ਹੁੰਦੀ ਹੈ ਤੇ ਇਹ ਆਮ ਹੀ ਨਹੀਂ, ਇਹ ਕਈ ਤਰ੍ਹਾਂ ਦੀਆਂ ਨਕਾਰਾਤਮਕ ਸ਼ਕਤੀਆਂ ਨੂੰ ਤੁਹਾਡੇ ਘਰ ਦੇ ਵਿੱਚ ਦਾਖਲ ਹੋਣ ਤੋਂ ਰੋਕਦੀ ਹੈ। ਤੇ ਇਸ ਤੋਂ ਬਾਅਦ ਇਸ ਦਾ ਦੂਜਾ ਹੈਰਾਨੀਜਨਕ ਫਾਇਦਾ ਇਹ ਹੈ ਕਿ ਜੇਕਰ ਕੋਈ ਨਕਾਰਾਤਮਕ ਸ਼ਕਤੀ, ਜਿਸ ਨੂੰ ਬੁਰੀ ਨਜ਼ਰ, ਕਾਲਾ ਗਿਆਨ ਕਿਹਾ ਜਾਂਦਾ ਹੈ, ਤੁਹਾਡੇ ਘਰ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੀ ਹੈ ਤਾਂ ਇਹ ਇਸ ਨੂੰ ਆਪਣੇ ਅੰਦਰ ਖਿੱਚ ਲੈਂਦੀ ਹੈ ਤੇ ਇਸ ਨੂੰ ਸੋਖ ਲੈਂਦੀ ਹੈ। ਬਿਲਕੁਲ ਇਹ ਟੋਟਕਾ ਇੱਕ ਸਧਾਰਨ ਕਿਰਿਆ ਹੈ ਜੋ ਤੁਹਾਨੂੰ ਥੋੜੇ ਸਮੇਂ ਦੇ ਵਿੱਚ ਚੰਗੇ ਨਤੀਜੇ ਦਿੰਦੀ ਹੈ। ਇਸ ਲਈ ਨਿੰਬੂ ਮਿਰਚ ਬੁਰੀ ਨਜ਼ਰ, ਕਾਲਾ ਗਿਆਨ ਨੂੰ ਆਪਣੇ ਅੰਦਰ ਖਿੱਚ ਲੈਂਦੀ ਹੈ ਤੇ ਗਰੀਬ ਚੀਜ਼ ਆਪਣੇ ਆਪ ਤਬਾਹ ਹੋ ਜਾਂਦੀ ਹੈ ਤੇ ਇਹ ਤੁਹਾਡੇ ਪਰਿਵਾਰ ਦੀ ਰੱਖਿਆ ਕਰਦੀ ਹੈ।
ਜਿਹੜੇ ਭਰਾ ਕਾਰ ਚਲਾਉਂਦੇ ਨੇ, ਜੋ ਡਰਾਈਵਰ ਹਨ, ਅਜਿਹੇ ਲੋਕਾਂ ਨੂੰ ਆਪਣੀ ਕਾਰ ਦੇ ਵਿੱਚ ਨਿੰਬੂ ਤੇ ਮਿਰਚ ਲਟਕਾਉਣੀ ਚਾਹੀਦੀ। ਅੱਜ ਕੱਲ੍ਹ ਪਲਾਸਟਿਕ ਦੀ ਨਿੰਬੂ ਮਿਰਚ ਨੂੰ ਬੁਰੀ ਨਜ਼ਰ ਕਿਹਾ ਜਾਂਦਾ ਹੈ, ਤੁਹਾਡਾ ਚਿਹਰਾ ਕਾਲਾ ਹੋ ਜਾਵੇਗਾ। ਲੋਕ ਪਲਾਸਟਿਕ ਵਾਲੀ ਨਿੰਬੂ ਮਿਰਚ ਕਿਉਂ ਲਟਕਾਉਂਦੇ ਨੇ? ਪਲਾਸਟਿਕ ਦੇ ਵਿੱਚ ਤੁਹਾਡਾ ਕੋਈ ਫਾਇਦਾ ਨਹੀਂ ਤੁਹਾਨੂੰ ਮਿਲੇਗਾ। ਤੁਹਾਨੂੰ ਇੱਕ ਕੰਮ ਕਰਨਾ ਪਵੇਗਾ, ਮੰਗਲਵਾਰ ਨੂੰ ਤੁਹਾਨੂੰ ਹਨੂੰਮਾਨ ਜੀ ਮਹਾਰਾਜ ਦੇ ਮੋਢੇ ਤੇ ਥੋੜ੍ਹਾ ਜਿਹਾ ਸੰਦੂਰ ਲੈਣਾ ਪਵੇਗਾ, ਮੋਢੇ ਤੋਂ 2 ਨਿੰਬੂ ਲੈਣੇ ਪੈਣਗੇ, ਤੁਹਾਨੂੰ 5 ਮਿਰਚਾਂ ਲੈਣੀਆਂ ਪੈਣਗੀਆਂ। ਇਸ ਤਰ੍ਹਾਂ ਤੁਹਾਨੂੰ ਨਿੰਬੂ ਤੇ ਮਿਰਚਾਂ ਦੇ ਵਿੱਚ ਥੋੜ੍ਹਾ ਜਿਹਾ ਸੰਦੂਰ ਪਾਉਣਾ ਪਵੇਗਾ ਤੇ ਇਸ ਨੂੰ ਆਪਣੀ ਕਾਰ ਦੇ ਵਿੱਚ ਲਟਕਾਉਣਾ ਪਵੇਗਾ। ਬਿਲਕੁਲ ਤੁਹਾਡਾ ਵਾਹਨ ਤੁਹਾਡੀ ਸਾਰੀ ਉਮਰ ਸੁਰੱਖਿਅਤ ਰਹੇਗਾ, ਇਹ ਨਕਾਰਾਤਮਕ ਊਰਜਾ ਤੋਂ ਸੁਰੱਖਿਅਤ ਰਹੇਗਾ। ਕਿਉਂਕਿ ਜੇਕਰ ਤੁਸੀਂ ਰਾਤ ਨੂੰ ਗੱਡੀ ਚਲਾਉਂਦੇ ਹੋ, ਐਗਜ਼ਾਮਪਲ ਦੇ ਤੌਰ ਤੇ ਤੁਸੀਂ ਕਿਤੇ ਜਾ ਰਹੇ ਹੋ, ਤਾਂ ਇਹ ਤੁਹਾਡੇ ਲਈ ਹਮੇਸ਼ਾ ਹੀ ਇੱਕ ਸੁਰੱਖਿਅਤ ਕੰਮ ਕਰੇਗਾ। ਇਸ ਦਾ ਚੌਥਾ ਹੈਰਾਨੀਜਨਕ ਫਾਇਦਾ ਇਹ ਹੈ ਕਿ ਇਹ ਨਕਾਰਾਤਮਕ ਨੂੰ ਉਸ ਘਰ ਦੇ ਵਿੱਚ ਦਾਖਲ ਹੋਣ ਤੋਂ ਰੋਕਦਾ ਹੈ ਜਿੱਥੇ ਬੱਚਾ ਬੁਰੀ ਨਜ਼ਰ ਜਾਂ ਫਿਰ ਤਾਂਤਰਿਕ ਰੁਕਾਵਟ ਤੋਂ ਪ੍ਰਭਾਵਿਤ ਹੁੰਦਾ ਹੈ। ਉੱਥੇ ਇਸ ਨੂੰ ਲਟਕਾਉਣ ਦੇ ਨਾਲ ਇਹ ਕਾਲਾ ਜਾਦੂ, ਕਾਲੀ ਊਰਜਾ ਨੂੰ ਦਾਖਲ ਹੋਣ ਤੋਂ ਵੀ ਰੋਕਦਾ ਹੈ। ਇਹ ਨਕਾਰਾਤਮਕ ਊਰਜਾ ਨੂੰ ਖੁਦ ਖਿੱਚਦਾ ਹੈ ਤੇ ਘਰ ਵਿੱਚ ਤਾਂਤਰਿਕ ਵਿਕਾਰਾਂ ਨੂੰ ਦੂਰ ਕਰਦਾ ਹੈ। ਜਿਵੇਂ ਕਿ ਤੁਹਾਨੂੰ ਨਹੀਂ ਪਤਾ ਕਿ ਤੁਹਾਡੇ ਘਰ ਦੇ ਛੋਟੇ ਬੱਚੇ ਬਹੁਤ ਰੋਂਦੇ ਨੇ, ਉਹ ਪਰੇਸ਼ਾਨ ਹੋ ਜਾਂਦੇ ਨੇ ਤੇ ਤੁਸੀਂ ਇਹ ਵੀ ਚਾਹੁੰਦੇ ਹੋ ਕਿ ਤੁਸੀਂ ਸਾਰੀਆਂ ਤਾਂਤਰਿਕ ਰੁਕਾਵਟਾਂ ਤੋਂ ਬਚ ਜਾਓ, ਤੁਹਾਡੇ ਘਰ ਵਿੱਚ ਕੋਈ ਵੀ ਬੁਰੀ ਨਜ਼ਰ ਤੋਂ ਪ੍ਰਭਾਵਿਤ ਨਾ ਹੋਵੇ। ਜੇਕਰ ਘਰ ਦੇ ਵਿੱਚ ਕੋਈ ਕਾਲਾ ਜਾਦੂ ਕੀਤਾ ਗਿਆ ਹੈ ਤਾਂ ਉਸ ਨੂੰ ਨਸ਼ਟ ਕਰ ਦਿੱਤਾ ਜਾਵੇ, ਤਾਂ ਤੁਹਾਨੂੰ ਘਰ ਦੇ ਬਾਹਰ ਨਿੰਬੂ ਤੇ ਮਿਰਚ ਜ਼ਰੂਰ ਲਟਕਾਉਣੀ ਚਾਹੀਦੀ ਹੈ। ਆਪਣੇ ਆਪ ਨੂੰ ਨਸ਼ਟ, ਇਹ ਆਪਣੇ ਆਪ ਨਸ਼ਟ ਕਰ ਦੇਵੇਗਾ ਤੇ ਤੁਹਾਨੂੰ ਬਚਾ ਲਵੇਗਾ। ਇਸ ਦਾ ਪੰਜਵਾਂ ਹੈਰਾਨੀਜਨਕ ਫਾਇਦਾ ਇਹ ਹੈ ਕਿ ਲੋਕ ਘਰ ਦੇ ਬਾਹਰ ਨਿੰਬੂ ਤੇ ਮਿਰਚ ਰੱਖਣ ਤੋਂ ਡਰਦੇ ਨੇ। ਧਿਆਨ ਦੇ ਨਾਲ ਸੁਣੋ, ਲੋਕ ਕਿਵੇਂ ਡਰਦੇ ਨੇ ਕਿ ਲੋਕ ਤੁਹਾਡੇ ਘਰ ਦੇ ਵਿੱਚ ਜੁੱਤੀਆਂ ਤੇ ਚੱਪਲਾਂ ਪਾ ਕੇ ਦਾਖਲ ਹੁੰਦੇ ਨੇ। ਉਸ ਦਾ ਚੰਗਾ ਤੇ ਮਾੜਾ ਸਮਾਂ ਜੁੱਤੀਆਂ ਤੇ ਚੱਪਲਾਂ ਦੇ ਵਿੱਚ ਰਹਿੰਦਾ, ਕਿਉਂਕਿ ਜਿਹੜਾ ਵਿਅਕਤੀ ਕਿੱਥੋਂ ਆ ਰਿਹਾ, ਕੀ ਕੰਮ ਕਰ ਰਿਹਾ, ਸਾਰੇ ਕਰਮ ਉਸਦੇ ਜੁੱਤੀਆਂ ਤੇ ਚੱਪਲਾਂ ਤੇ ਰਹਿੰਦੇ ਨੇ। ਤੁਸੀਂ ਸੰਤਾਂ ਤੇ ਮਹਾਤਮਾਵਾਂ ਦੇ ਨੇੜੇ ਦੇਖਿਆ ਹੋਵੇਗਾ ਕਿ ਜਦੋਂ ਤੁਸੀਂ ਵੱਡੇ ਜੋਤਸ਼ੀਆਂ ਦੇ ਕੋਲ ਜਾਂਦੇ ਹੋ ਤਾਂ ਤੁਹਾਨੂੰ ਕਿਹਾ ਜਾਂਦਾ ਏ ਕਿ ਪੁੱਤਰ, ਸ਼ਨੀ ਤੁਹਾਡੇ ਤੇ ਪ੍ਰਭਾਵ ਪਾ ਰਿਹਾ, ਇਸ ਲਈ ਤੁਹਾਨੂੰ ਜੁੱਤੀਆਂ ਦਾਨ ਕਰਨੀਆਂ ਚਾਹੀਦੀਆਂ ਨੇ। ਜੁੱਤੀਆਂ ਤੇ ਚੱਪਲਾਂ ਵਿੱਚ ਉਸ ਵਿਅਕਤੀ ਦਾ ਕਰਮ ਹੁੰਦੇ ਹਨ। ਇਸ ਲਈ ਸਾਡੇ ਵਾਸਤੂ ਸ਼ਾਸਤਰ, ਧਾਰਮਿਕ ਗ੍ਰੰਥਾਂ ਤੇ ਅੰਗ ਸ਼ਾਸਤਰਾਂ ਦੇ ਵਿੱਚ ਵੀ ਕਿਹਾ ਗਿਆ ਹੈ ਕਿ ਸਾਨੂੰ ਕਿਸੇ ਹੋਰ ਦੇ ਜੁੱਤੇ ਤੇ ਚੱਪਲਾਂ ਨੂੰ ਨਹੀਂ ਛੂਹਣਾ ਚਾਹੀਦਾ। ਤੇ ਛੇਵਾਂ ਸ਼ਾਨਦਾਰ ਲਾਭ ਜੋ ਲੋਕ ਆਪਣੇ ਘਰ ਦੇ ਬਾਹਰ ਨਿੰਬੂ ਤੇ ਮਿਰਚਾਂ ਨੂੰ ਲਟਕਾਉਂਦੇ ਨੇ, ਉਹਨਾਂ ਨੂੰ ਦਫ਼ਤਰ ਜਾਂ ਦੁਕਾਨ ਆਦਿ ਵਿੱਚ ਲਟਕਾਉਂਦੇ ਹਨ, ਤਾਂ ਇਹ ਪਿੱਤਰ ਦੋਸ਼ ਤੋਂ ਬਚਾਉਂਦਾ ਹੈ ਤੇ ਵਾਸਤੂ ਦੋਸ਼ ਤੋਂ ਵੀ ਬਚਾਉਂਦਾ ਹੈ। ਜਿਨ੍ਹਾਂ ਦੇ ਘਰ ਵਿੱਚ ਬਹੁਤ ਲੜਾਈ ਝਗੜੇ ਹੁੰਦੇ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਪਿੱਤਰ ਦੋਸ਼ ਹੁੰਦਾ ਹੈ, ਜਿਨ੍ਹਾਂ ਦੇ ਦਫ਼ਤਰ ਜਾਂ ਦੁਕਾਨ ਦੇ ਵਿੱਚ ਵਾਸਤੂ ਦੋਸ਼ ਹੁੰਦਾ ਏ, ਅਜਿਹਾ ਵਿਅਕਤੀ ਅਧਿਆਤਮਿਕ ਤਰੱਕੀ ਨਹੀਂ ਕਰ ਸਕਦਾ। ਦੁਕਾਨ ਵਿੱਚ ਜ਼ਿਆਦਾ ਵਿਕਰੀ ਨਹੀਂ ਹੁੰਦੀ, ਬਹੁਤੇ ਗਾਹਕ ਨਹੀਂ ਆਉਂਦੇ। ਸੱਤਵੀਂ ਹੈਰਾਨੀਜਨਕ ਗੱਲ ਇਹ ਹੈ ਕਿ ਇਸ ਦਾ ਫਾਇਦਾ ਇਹ ਆ ਕਿ ਇਹ ਬਿਮਾਰੀਆਂ ਨੂੰ ਘਰ ਦੇ ਵਿੱਚ ਦਾਖਲ ਨਹੀਂ ਹੋਣ ਦਿੰਦਾ। ਤੁਹਾਡੇ ਵਿੱਚੋਂ ਬਹੁਤੇ ਲੋਕ ਅਜਿਹੇ ਹੋਣਗੇ ਜਿਨ੍ਹਾਂ ਦੇ ਘਰ ਵਿੱਚ ਕੋਈ ਨਾ ਕੋਈ ਬਿਮਾਰੀ ਤੋਂ ਪੀੜਤ ਹੋਵੇਗਾ। ਜਿਸ ਦੇ ਘਰ ਵਿੱਚ ਲੋਕ ਬਿਮਾਰੀਆਂ ਤੋਂ ਪੀੜਤ ਹਨ, ਅਜਿਹਾ ਕਿਉਂ ਹੁੰਦਾ ਏ? ਕਿਉਂਕਿ ਜੇਕਰ ਤੁਸੀਂ ਆਪਣੇ ਘਰ ਵਿੱਚ ਕੋਈ ਟੋਟਕਾ ਨਹੀਂ ਲਗਾਉਂਦੇ, ਕੋਈ ਸੌਖਾ ਉਪਾਅ ਨਹੀਂ ਅਪਣਾਉਂਦੇ, ਤਾਂ ਬਿਮਾਰੀਆਂ ਤੁਹਾਡੇ ਘਰ ਵਿੱਚ ਆਸਾਨੀ ਦੇ ਨਾਲ ਦਾਖਲ ਹੋ ਜਾਂਦੀਆਂ ਨੇ। ਤੇ ਜਿਸ ਘਰ ਦੇ ਬਾਹਰ ਨਿੰਬੂ ਤੇ ਮਿਰਚ ਟੰਗੀ ਹੁੰਦੀ ਹੈ, ਉਸ ਘਰ ਵਿੱਚ ਬਿਮਾਰੀਆਂ ਪ੍ਰਵੇਸ਼ ਨਹੀਂ ਕਰਦੀਆਂ। ਉਹ ਕਿਉਂ ਨਹੀਂ ਕਰਦੀਆਂ? ਕਿਉਂਕਿ ਨਿੰਬੂ ਮਿਰਚ ਉਸ ਨੂੰ ਰੋਕਦੀ ਹੈ। ਇਹ ਅਲਕਸ਼ਮਣ ਰੇਖਾ ਵਾਂਗ ਕੰਮ ਕਰਦੀ ਹੈ। ਇਹ ਆਪਣੇ ਆਪ ਨਸ਼ਟ ਹੋ ਜਾਂਦੀ ਹੈ, ਆਪਣੇ ਆਪ ਸੁੱਕ ਜਾਂਦੀ ਹੈ, ਪਰ ਘਰ ਦੇ ਵਿੱਚ ਜੋ ਵੀ ਬਿਮਾਰੀ ਹੈ ਉਹ ਉਸ ਨੂੰ ਆਪਣੇ ਅੰਦਰ ਖਿੱਚ ਲੈਂਦੀ ਹੈ। ਇਸ ਲਈ ਤੁਹਾਨੂੰ ਅੱਜ ਤੋਂ ਹੀ ਆਪਣੇ ਘਰ ਦੇ ਬਾਹਰ ਨਿੰਬੂ ਤੇ ਮਿਰਚ ਲਟਕਾਉਣਾ ਸ਼ੁਰੂ ਕਰ ਦੇਣਾ ਚਾਹੀਦਾ, ਕਿਉਂਕਿ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੇ ਲਈ ਬਹੁਤ ਫਾਇਦੇਮੰਦ ਏ। ਇਹ ਸਾਡੀ ਅਧਿਆਤਮਿਕ ਤਰੱਕੀ ਕਰਦੀ ਹੈ। ਤੇ ਮੈਂ ਸਾਰੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਨਿੰਬੂ ਮਿਰਚ ਨੂੰ ਹਮੇਸ਼ਾ ਘੱਟੋ ਘੱਟ ਹਰ 15 ਦਿਨ ਜਾਂ ਇੱਕ ਮਹੀਨੇ ਦੇ ਵਿੱਚ ਬਦਲਣਾ ਚਾਹੀਦਾ ਹੈ। 15 ਰੁਪਏ ਵਿੱਚ ਤੁਹਾਡੀ ਨਿੰਬੂ ਮਿਰਚ ਪੂਰੀ ਹੋ ਜਾਵੇਗੀ ਤੇ ਇੱਕ ਮਾਲਾ ਤਿਆਰ ਹੋ ਜਾਵੇਗੀ। ਹਰ ਮਹੀਨੇ ਨਿੰਬੂ ਤੇ ਮਿਰਚ ਬਦਲਣ ਦੀ ਕੋਸ਼ਿਸ਼ ਕਰੋ, ਫਿਰ ਤੁਹਾਨੂੰ ਇਸ ਦਾ ਪੂਰਾ ਲਾਭ ਮਿਲੇਗਾ। ਤੇ ਮੰਗਲਵਾਰ ਨੂੰ ਇਹ ਕੰਮ ਕਰੋ, ਤੁਹਾਨੂੰ 2 ਨਿੰਬੂ ਤੇ 5 ਮਿਰਚਾਂ ਲੈਣੀਆਂ ਪੈਣਗੀਆਂ। ਜੇ 5 ਨਹੀਂ ਤਾਂ ਤੁਸੀਂ 7 ਮਿਰਚਾਂ ਵੀ ਲੈ ਸਕਦੇ ਹੋ। ਤੁਹਾਨੂੰ 2 ਨਿੰਬੂ ਤੇ 7 ਮਿਰਚਾਂ ਲੈਣੀਆਂ ਹੋਣਗੀਆਂ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ। ਨਿੰਬੂ ਤੇ 7 ਮਿਰਚਾਂ ਦਾ ਉਪਾਅ ਅਸੀਂ ਕੱਲ੍ਹ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਤੇ ਇਹ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਏ।
ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੇ ਚੈਨਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਸਪੋਰਟ ਜ਼ਰੂਰ ਕਰਿਓ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਜੀ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ।